ਤੁਸੀਂ ਦੇਖੋ, 29 ਅਪ੍ਰੈਲ 1986 ਨੂੰ, ਇਹ ਕਿੰਨੇ ਸਾਲ ਹੋ ਗਏ? ਤਕਰੀਬਨ 40 ਸਾਲ ਦੇ ਨੇੜੇ, 40 ਦੋ ਘੱਟ 40, 38 ਸਾਲ ਹੋ ਗਏ ਆ।
38 ਸਾਲ ਹੋ ਗਏ।
38 ਸਾਲ ਹੋ ਗਏ ਤੇ ਉਹ ਇਹਦਾ ਡਾਕੂਮੈਂਟ ਨਹੀਂ ਤਿਆਰ ਕਰ ਸਕੇ। ਕੀ ਡਾਕੂਮੈਂਟ ਆ, ਦੱਸਣ ਕੀ ਹੈ, ਕਿਹੜਾ ਕਿਹੜਾ ਕਿਸ ਕਿਸਮ ਦਾ ਖਾਲਿਸਤਾਨ ਦਾ ਉਸ ਦਾ ਜਿਹੜਾ ਅਨਾਉਂਸ ਕੀਤਾ ਸੀਗਾ ਦਰਬਾਰ ਸਾਹਿਬ 'ਚ, ਉਹਦਾ 86 ਦਾ ਕੀਤਾ ਵਾ, ਇੰਨੇ ਸਾਲਾਂ 'ਚ ਉਹ ਤਾਂ ਕਰ ਨਹੀਂ ਸਕੇ।
1986 ਦੇ ਵਿੱਚ।
ਇਹ ਹੁਣ ਇਹ ਖਾਲਸਾ ਰਾਜ ਦਾ ਕਹਿ ਦੇਣ, ਚਾਹੇ ਸਿੱਖ ਰਾਜ ਕਹਿ ਦੇਣ, ਇਹਦਾ ਇਹ ਦੱਸ ਦੇਣ ਵੀ ਕੀ ਇਹ ਕੀ ਹੋਊਗਾ। ਬਾਕੀ ਬਿਲਕੁਲ ਕਲੀਅਰ ਗੱਲ ਹੈ, ਸਪਸ਼ਟ ਹੈ, ਸਿੱਖਾਂ ਨੂੰ ਸਮਝ ਲੈਣਾ ਚਾਹੀਦਾ। ਗੁਰਬਾਣੀ ਦੇ ਵਿੱਚ, ਗੁਰਬਾਣੀ ਦੇ ਮੁਤਾਬਕ ਸਿੱਖਾਂ ਦੀ ਜਿਹੜੀ ਸਾਰੀ ਸਮਝ ਹੈ ਉਹ ਇਨਕਲੂਸਿਵ ਹੈ। ਉਹ ਜਦੋਂ ਤੁਸੀਂ ਰਾਜ ਆਪਣਾ ਬਣਾਉਣਾ ਜਾਂ ਅਸੀਂ ਐਂ ਬਣਾਵਾਂਗੇ, ਇਹਦਾ ਮਤਲਬ ਐਕਸਕਲੂਸਿਵ ਹੈ। ਜਦੋਂ ਹੁਣ ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਹੈ, ਉਹਦਾ ਮਤਲਬ ਵੀ ਇੱਥੇ ਹਿੰਦੂ ਰਾਜ ਕਰਨਗੇ, ਬਾਕੀ ਜਿਹੜੀਆਂ ਇੱਥੇ ਮਿਨੋਰਿਟੀਆਂ ਹੋਰ ਸਾਰੀਆਂ ਬਾਹਰ ਕੱਢ ਦਿਓ।